ਅਸੀਂ ਅੱਜ ਪਹੁੰਚੇ ਹਾਂ ਬਰਨਾਲਾ ਜ਼ਿਲ੍ਹਾ ਦੇ ਪਿੰਡ ਕੱਟੂ, ਸਰਦਾਰ ਜਗਤਾਰ ਸਿੰਘ ਜੀ ਕੱਟੂ, ਵਿਰਾਸਤ ਘਰ ਕੱਟੂ। ਇਹ ਵੀਰ ਜੀ ਹੁਣਾਂ ਨੂੰ ਤੁਹਾਨੂੰ ਮਿਲਾਉਂਦੇ ਹਾਂ। ਬਹੁਤ ਪੁਰਾਣੇ ਇਹਨਾਂ ਨੇ ਰੱਖਿਆ ਸਮਾਨ, ਹਰ ਇੱਕ ਚੀਜ਼ ਦਾ, ਵਿਰਾਸਤੀ ਚੀਜ਼ਾਂ ਸੰਭਾਲ ਕੇ ਰੱਖੀਆਂ ਨੇਗੀਆਂ। ਤੇ ਆਓ ਆਪਾਂ, ਆਓ ਵੀਰ ਜੀ ਆਓ। ਲੋ ਅਸੀਂ ਅੰਦਰ ਪਹੁੰਚ ਗਏ ਹਾਂ। ਵੀਰ ਜੀ ਉਹਨਾਂ ਦਾ ਬਹੁਤ ਵਧੀਆ ਲੱਗਿਆ। ਬਹੁਤ ਚੀਜ਼ਾਂ ਇਹਨਾਂ ਕੋਲੇ ਪੁਰਾਣੀਆਂ ਨੇ, ਸ਼ਾਇਦ ਹੀ ਕਿਸੇ ਕੋਲ ਹੋਣ ਮੈਨੂੰ ਲੱਗਦਾ ਹੈ। ਬਾਕੀ ਚਲੋ ਆਪਾਂ ਇਹਨਾਂ ਬਾਰੇ ਜਾਣਕਾਰੀ ਲੈਂਦੇ ਹਾਂ। ਵੀਰ ਜੀ, ਜਾਣਕਾਰੀ ਦਿਓ, ਇਹ ਕੀ ਚੀਜ਼ਾਂ ਨੇਗੇ ਸਾਨੂੰ?
ਹਾਂਜੀ, ਆਹ ਜਿਹੜਾ ਨਿੱਕਾ ਨਿੱਕਾ ਸਮਾਨ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਆਹ ਚੂੜੀਆਂ, ਆਹ ਠੂਠੀਆਂ, ਆਹ ਦੀਵਾ, ਆਹ ਖਿਡੌਣਾ, ਆਹ ਵੀ ਇੱਕ ਤਰ੍ਹਾਂ ਦਾ ਚਕਲਾ।
ਠੀਕ ਹੈ ਜੀ। ਚਕਲਾ ਜੀ, ਹਾਂਜੀ।
ਤੇ ਆਹ ਕੋਈ ਜਿਵੇਂ ਪਿਆਲਾ ਟਾਈਪ ਹੁੰਦਾ ਹੈ, ਤੇ ਸਿੱਕੇ ਵਗੈਰਾ ਜਾਂ ਗੋਲੀਆਂ। ਆਹ ਇਹ ਸਾਡਾ ਇੱਧਰ ਸੇਖੇ ਵੱਲ ਖੇਤ ਹੈ ਜਿੱਥੇ, ਕਿਉਂਕਿ ਬਰਨਾਲੇ ਏਰੀਏ ਦੇ ਵਿੱਚ ਜਦੋਂ ਗੁਰੂ ਤੇਗ ਬਹਾਦਰ ਸਾਹਿਬ 1665 ਈਸਵੀ ਵਿੱਚ ਆਏ ਨੇ, ਤਾਂ ਉਦੋਂ ਇਹ ਕੋਈ ਗੱਲ ਹੋਈ ਸੀ ਵੀ ਉੱਥੇ ਦਾ ਕੋਈ ਸੇਖੇ ਦਾ ਜਿਹੜਾ ਤਲੋਕਾ ਜਵੰਦਾ ਸੀਗਾ, ਉਹਦੇ ਨਾਲ ਕੋਈ ਇਹ ਗੱਲ ਹੈ।
ਠੀਕ ਹੈ ਜੀ। ਠੀਕ ਹੈ।
ਇਹ ਸੂਰਜ ਪ੍ਰਕਾਸ਼ ਦੇ ਵਿੱਚ ਵੀ ਲਿਖਿਆ ਹੋਇਆ।
ਠੀਕ ਹੈ ਜੀ।
ਤੇ ਉਹ ਜਦੋਂ ਮੈਂ ਛੋਟਾ ਹੁੰਦਾ ਸੀ, ਜਦੋਂ ਮੀਂਹ ਪੈਂਦਾ ਤਾਂ ਉੱਥੋਂ ਇਹ ਜਿਹੜੇ ਸਿੱਕੇ ਵਗੈਰਾ, ਚੂੜੀਆਂ, ਠੂਠੀਆਂ, ਇਹ ਮੈਂ ਇਕੱਠੇ ਕਰਦਾ ਰਹਿੰਦਾ। ਤੇ ਅੱਜ ਮੇਰੀ ਉਮਰ 60 ਸਾਲ ਦੀ ਹੋ ਚੁੱਕੀ ਹੈ, ਜਾਣੀ ਪਿਛਲੇ ਲਗਭਗ ਪੰਜ ਦਹਾਕਿਆਂ ਤੋਂ ਮੈਂ ਇਹ ਸਮਾਨ ਇਕੱਠਾ ਕਰਨਾ ਸ਼ੁਰੂ ਕੀਤਾ। ਤੇ ਜਦੋਂ ਮੈਂ ਪੰਜਵੀਂ ਕਲਾਸ 'ਚ ਹੋਇਆ, ਮੋਹੰਜੋਦੜੋ ਹੜੱਪਾ ਦੀ ਸੱਭਿਅਤਾ ਬਾਰੇ ਪੜ੍ਹਿਆ ਮੈਂ।
ਠੀਕ ਹੈ ਜੀ।
ਫਿਰ ਮੈਨੂੰ ਪਤਾ ਲੱਗਿਆ ਵੀ ਕੋਈ ਮਹੱਤਵਸ਼ਾਲੀ ਗੱਲ ਹੈ। ਤੇ 1994 ਦੇ ਵਿੱਚ ਅਸੀਂ ਸਾਡੇ ਪਿੰਡ ਦੇ ਵਿੱਚ ਇੱਕ ਨਾਟਕ ਮੇਲਾ ਕਰਾਇਆ।
ਤੇ ਉਸ ਦੌਰਾਨ ਮੈਂ ਥੋੜ੍ਹੀਆਂ ਚੀਜ਼ਾਂ ਦੀ ਨੁਮਾਇਸ਼ ਲਾਈ।
ਨੁਮਾਇਸ਼ ਲਾਈ, ਠੀਕ।
ਤੇ ਉਸ ਵਕਤ ਛੋਟੇ ਬੱਚਿਆਂ ਨੇ ਜਾਂ ਔਰਤਾਂ ਨੇ ਉਹ ਸਮਾਨ ਨੂੰ ਬੜੇ ਧਿਆਨ ਨਾਲ ਦੇਖਿਆ ਤੇ ਬੜੀਆਂ ਸਾਰੀਆਂ ਚੀਜ਼ਾਂ ਤਾਂ ਮੈਨੂੰ ਲੋਕਾਂ ਨੇ ਉਸੇ ਟਾਈਮ ਹੀ ਸੌਂਪਤੀਆਂ।
ਠੀਕ ਹੈ ਜੀ।
ਤੇ ਉਦੋਂ ਬਾਅਦ ਫਿਰ ਚੱਲ ਸੋ ਚੱਲ, ਜਿਵੇਂ ਉਹ ਤੁਸੀਂ ਸਾਹਮਣੇ ਸਾਡਾ ਬੋਰਡ ਦੇਖ ਰਹੇ ਹੋ।
ਠੀਕ ਹੈ ਜੀ।
ਉਹ ਬਾਈ ਜੀ ਨੂੰ ਕਹੂੰਗਾ ਕਿ ਉਹ ਦਿਖਾ ਦੇਣ। ਅਸੀਂ 1994 ਦੇ ਵਿੱਚ ਵਿਰਸਾ ਸੰਭਾਲ ਕਲੱਬ ਕੱਟੂ ਸਥਾਪਿਤ ਕੀਤਾ ਸੀ ਜੀ।
ਠੀਕ ਹੈ।
ਤੇ ਉਦੋਂ ਬਾਅਦ ਫਿਰ ਇਹ ਸਮਾਨ ਮੈਂ ਲਗਾਤਾਰ ਇਕੱਠਾ ਕਰ ਰਿਹਾ, ਜਿਹੜਾ ਤੁਸੀਂ ਅੱਗੇ ਜਿਵੇਂ ਜਿਵੇਂ ਦਿਖਾਉਂਦੇ ਆ।
ਆਹ ਥੱਲੇ ਦਿਖਾਓ ਜੀ, ਸਭ ਤੋਂ ਪਹਿਲਾਂ ਕੀ ਘੋਟਣਾ ਜੀ, ਇਹ ਕੀ ਹੈ?
ਇਹ ਹੈਗਾ ਜੀ ਮੂਹਲਾ।
ਮੂਹਲਾ।
ਹਾਂਜੀ।
ਉਹਦੇ ਨਾਲ ਕੀ ਹੈ ਜੀ?
ਉਹ ਹੈਗੇ ਜੀ ਦਾਤ।
ਠੀਕ ਹੈ ਜੀ।
ਦਾਤ ਇਹ ਉਹ ਨੇ ਜਦੋਂ ਟੋਕੇ ਵਾਲੀਆਂ ਮਸ਼ੀਨਾਂ ਨਹੀਂ ਸੀਆਂ ਹੁੰਦੀਆਂ, ਤਾਂ ਉਦੋਂ ਇਹਨਾਂ ਨਾਲ ਟੋਕਾ ਕਰਦੇ ਹੁੰਦੇ ਸੀ।
ਠੀਕ ਹੈ ਜੀ।
ਤੇ ਉਦੋਂ ਅੱਗੇ ਤੁਸੀਂ ਆਹ ਕਰੀਰ ਦਾ ਬੇਲਣਾ, ਬੇਲ ਬੇਲ ਥੱਕੀ, ਉਹ ਦੇਖ ਰਹੇ ਹੋ, ਕਿਉਂਕਿ ਔਰਤਾਂ ਘਰਾਂ ਦੇ ਵਿੱਚ ਜਿਹੜੀ ਕਪਾਹ ਸੀ ਉਦੋਂ ਇਵੇਂ ਜਿਵੇਂ ਬੇਲਦੀਆਂ ਹੁੰਦੀਆਂ ਸੀ। ਆਹ ਹੈਗੇ ਜੀ ਬਾਗ, ਫੁਲਕਾਰੀਆਂ, ਤੇ ਇੱਧਰ ਮੇਰੇ ਕੋਲ ਆ ਗੀਤਾਂ ਵਾਲੀ ਮਸ਼ੀਨ, ਤੇ ਇਸ ਤਰ੍ਹਾਂ ਉਹ ਤਵੇ ਵਗੈਰਾ ਪਏ ਨੇ। ਤੇ ਬਾਕੀ ਅੱਗੇ ਉਹ ਖੂੰਜੇ ਦੇ ਵਿੱਚ, ਹਾਂਜੀ, ਇਸ ਤਰ੍ਹਾਂ ਇਹ ਹੈਗਾ ਆਪਣੇ ਕੋਲ ਆ ਮਸ਼ੀਨ ਹੈਗੀ ਆ ਗੀਤਾਂ ਵਾਲੀ ਆ।
ਬਹੁਤ ਚੀਜ਼ਾਂ ਤੁਸੀਂ ਪੁਰਾਣੀਆਂ ਸਾਂਭ ਕੇ ਹੈ ਜੀ ਰੱਖੀਆਂ ਹੋਈਆਂ ਨੇਗੀਆਂ।
ਹਾਂਜੀ, ਬਸ ਇਹ ਜਦੋਂ ਮੈਂ ਵੱਡਾ ਹੋਈ ਗਿਆ, ਮੈਨੂੰ ਸਮਝ ਲੱਗੀ ਜਾਂ ਕੋਈ ਤੁਹਾਡੇ ਵਰਗੇ ਸੱਜਣ ਆਉਣ ਲੱਗੇ।
ਠੀਕ ਹੈ ਜੀ।
ਤਾਂ ਇਹਨਾਂ ਦੀ ਵੀਰੇ ਜਿਹੜੀ ਉਹ ਹੈਗਾ ਜੀ ਤਾੜਾ।
ਪਿੱਛੇ ਕੀ ਪਿਆ ਜੀ ਉਹ?
ਤਾੜਾ ਇਹ ਜਿਹੜੇ ਤੇਲੀ ਭਰਾ ਸੇ।
ਰੂੰ ਪਿੰਜਣ ਦੇ।
ਹਾਂਜੀ, ਰੂੰ ਪਿੰਜਦੇ ਹੁੰਦੇ।
ਨਾਲ।
ਹਾਂਜੀ, ਇਹਦੇ ਅੱਗੇ ਆ ਤੁਸੀਂ ਜੱਫੂ ਦੇਖ ਰਹੇ ਹੋ। ਇਹ ਪੰਜਾਬ ਦੇ ਵਿੱਚ ਜਦੋਂ ਛੋਲਿਆਂ ਦੀ ਖੇਤੀ ਹੁੰਦੀ ਹੁੰਦੀ ਤਾਂ ਉਹ ਛੋਲਿਆਂ ਨੂੰ ਐਂ ਇਕੱਠੇ ਕਰਕੇ ਜਾਣੀ ਗੱਡੇ ਦੇ ਵਿੱਚ ਭਰਦੇ ਹੁੰਦੇ, ਤੇ ਇਹਨੂੰ ਬਘਿਆੜ ਵੀ ਕਹਿ ਦਿੰਦੇ ਆ ਤੇ ਇਹਨੂੰ ਜੱਫੂ ਵੀ ਕਹਿ ਦਿੰਦੇ ਆ। ਆਹ ਆਮ ਹੀ ਗੰਡਾਸੇ ਨੇਗੇ। ਤੇ ਆਹ ਤੁਸੀਂ ਜੱਟ ਦੇਖ ਰਹੇ ਹੋ। ਇਹ ਦੋ ਦੋ ਕਿਸਮਾਂ ਦੇ ਹੁੰਦੇ ਆ, ਇੱਕ ਦੋ ਦੋ ਸੰਗਾਂ ਵਾਲਾ ਤੇ ਇੱਕ ਆਹ। ਤੇ ਆਹ ਸਲੰਗ ਹੈ ਜੀ, ਦੋ ਸਲੰਗਾਂ ਖੜ੍ਹੀਆਂ ਨੇ। ਆਹ ਮੂੰਗਲੀਆਂ ਪਈਆਂ ਨੇ। ਆਹ ਹੈਗੀ ਤੰਗਲੀ। ਇਹ ਬੇਸ਼ੱਕ ਹੁਣ ਵੀ ਨੇ, ਪਰ ਇਹਦੀ ਖਾਸੀਅਤ ਹੈ ਕਿ ਇਹਦੇ ਵਿੱਚ ਕੋਈ ਮੇਖ ਨਹੀਂ ਲੱਗੀ ਹੋਈ।
ਉਹ ਲੋਹੇ ਦੀਆਂ ਨੇ ਹੁਣ ਤਾਂ ਜੀ ਸਾਰੀਆਂ।
ਹਾਂ, ਤੇ ਇਹ ਮੜ੍ਹੀ ਹੋਈ ਆ ਸਲੂ ਨਾਲ।
ਠੀਕ ਹੈ।
ਤੇ ਆਹ ਤੁਸੀਂ ਕ੍ਰਾਸ ਦੇਖ ਰਹੇ ਹੋ ਜੀ। ਇਹ ਜਦੋਂ ਆਪਣੇ ਪੰਜਾਬ ਦੇ ਵਿੱਚ 1952 ਤੋਂ 57 ਤੱਕ ਮੁਰੱਬੇਬੰਦੀ ਹੋਈ ਹੈ ਇੱਥੇ ਸਾਡੇ ਵੀ ਪਿੰਡ ਕੱਟੂ ਦੇ ਵਿੱਚ।
ਠੀਕ ਹੈ ਜੀ।
ਤਾਂ ਉਹ ਇਸ ਨਾਲ ਐਂ ਇਹਨੂੰ ਜ਼ਮੀਨ ਦੇ ਵਿੱਚ ਗੱਡ ਕੇ ਹਾਂਜੀ, ਹਾਂ, ਤੇ ਸਿੱਧੀਆਂ ਉਹ ਲਕੀਰਾਂ ਮਾਰੀਆਂ ਗਈਆਂ।
ਜ਼ਮੀਨ ਦੇ ਕੰਮ ਆਉਂਦੇ ਜੀ।
ਤੇ ਆਹ ਹੈਗਾ ਜੀ ਬਾਂਸ ਦਾ ਭੋਰ।
ਭੋਰ।
ਤੇ ਆਹ ਤੁਸੀਂ ਸੱਬਰ ਕੱਤਾ ਦੇਖ ਰਹੇ ਹੋ, ਇਹਦੇ ਨਾਲ ਬੋਹਲ ਵਗੈਰਾ ਇਕੱਠੇ ਕੀਤੇ ਜਾਂਦੇ। ਆਹ ਊਠ ਦੀ ਕਾਠੀ ਜਿਹਨੂੰ ਪਾਖੜਾ ਵੀ ਕਹਿ ਦਿੰਦੇ ਆ।
ਊਠ ਦੀ ਕਾਠੀ।
ਹਾਂਜੀ। ਤੇ ਆਹ ਸਜਲੀ ਹੈ, ਆਹ ਗਾਗਰ ਪਈ ਹੈ ਤੇ ਆਹ ਕੁੱਚ ਪਈ ਹੈ, ਜਿਹੜਾ ਤੁਹਾਨੂੰ ਬੁਰਸ਼ ਜਿਹਾ ਦਿਖਾਈ ਦਿੰਦਾ।
ਇਹ ਆਪਣਾ ਉਹ ਤੇ ਤਾਣੇ ਤੇ ਕੰਮ ਬੁੜੀਆਂ ਦਰੀਆਂ ਜਦੋਂ ਉਹ ਬੁਣਦੀਆਂ ਨੇ।
ਹਾਂਜੀ, ਹਾਂ, ਹਾਂ, ਤਾਣੇ ਤੇ ਫੇਰਦੇ ਹੁੰਦੇ ਜੀ। ਹਾਂਜੀ। ਆਹ ਦੀਵਾ ਤੇ ਆਹ ਥੱਲੇ ਦੀਵਟ। ਆਹ ਤੁਸੀਂ ਲਾਲਟਣਾਂ ਦੇਖ ਰਹੇ ਹੋ।
ਤੇ ਆਹ ਹੈਗੀ ਜੀ ਕਨਾਲੀ। ਕਨਾਲੀ ਇਹ ਛੋਟੇ ਬੱਚਿਆਂ ਨੂੰ ਜਾਂ ਜਿਹਨੂੰ ਵੀ ਸਜਾਇਆ ਬੱਚਾ ਕਹਿੰਦੇ ਨੇ, ਵੀ ਉਹਨਾਂ ਨੂੰ ਇਹ ਇਸ਼ਨਾਨ ਕਰਾਉਣ ਵੇਲੇ ਵਰਤੀ ਜਾਂਦੀ ਸੀ।
ਠੀਕ ਹੈ ਜੀ। ਠੀਕ ਹੈ ਜੀ, ਆਹ ਉੱਪਰ ਆਹ?
ਹਾਂ ਜੀ, ਆਹ ਵੱਡਾ ਹੈਗਾ ਪੱਖਾ, ਇਹ ਜਦੋਂ ਕਿਸੇ ਜਦੋਂ ਕੋਈ ਜ਼ਿਆਦਾ ਇਕੱਠ ਵਗੈਰਾ ਹੁੰਦਾ, ਉਹਦੇ 'ਚ ਵਰਤਿਆ ਜਾਂਦਾ।
ਠੀਕ ਹੈ ਜੀ।
ਤੇ ਆਹ ਬਾਕੀ ਤੁਸੀਂ ਸਾਡੇ ਕੋਲ ਆਹ ਪਿੱਤਲ ਦੇ ਭਾਂਡੇ ਹੈਗੇ ਆ, ਜੱਗ ਹੈ, ਆਹ ਲੋ ਵਾਲੀ ਡੱਬੀ, ਨਿਉਲੀ, ਜਿੰਦੇ, ਤੇ ਆਹ ਕੰਗਣੀ ਵਾਲੇ ਗਲਾਸ ਵਗੈਰਾ, ਇਹ ਦੇਖ ਰਹੇ ਹੋ।
ਇਹ ਕੀ ਹੈ ਜੀ? ਆਹ ਦਾਤ ਹੈ ਜੀ ਇਹ?
ਹਾਂ, ਇਹ ਦਾਤ ਹੈ ਜੀ, ਸਾਗ ਚੀਰਨ ਵਾਲਾ। ਤੇ ਆਹ ਡੋਲ ਹੈ, ਆਹ ਹੈਗਾ ਜੀ ਨਿਉਲ। ਇਹ ਨਿਉਲ, ਇਹ ਊਠ ਦੇ ਅਗਲੇ ਗਿੱਟਿਆਂ ਵਿੱਚ ਲਾਉਂਦੇ ਹੁੰਦੇ ਵੀ ਕੋਈ ਊਠ ਨੂੰ ਚੋਰੀ ਨਾ ਕਰ ਲੇ।
ਇਹ ਕਦੋਂ ਦੇ ਸਿੱਕੇ ਨੇ ਜੀ ਇਹ?
ਆਹ ਜਿਹੜੇ ਉੱਪਰਲੇ ਸਿੱਕੇ ਆ ਜੀ, ਉਹ ਜਿਵੇਂ ਤੁਹਾਨੂੰ ਪਹਿਲਾਂ ਆਪਾਂ ਵੀਡੀਓ ਦੇ ਸ਼ੁਰੂ 'ਚ ਦੇਖਿਆ, ਇਹ ਮੈਨੂੰ ਥੇਹ 'ਚੋਂ ਮਿਲੇ ਹੋਏ ਸਿੱਕੇ ਨੇ ਜੀ।
ਠੀਕ ਹੈ ਜੀ।
ਇਹ ਮੈਂ ਉਸੇ ਰੂਪ 'ਚ ਹੀ
ਤੁਸੀਂ ਆਪ ਮੰਨ ਲਓ ਜਾ ਕੇ ਲੈ ਕੇ ਆਏ ਹੋ ਤੁਸੀਂ ਆਪ?
ਹਾਂ ਜੀ, ਜਦੋਂ ਛੋਟਾ ਬੱਚਾ ਹੁੰਦਾ ਸੀ ਨਾ, ਉਦੋਂ ਮੈਨੂੰ ਇਸ ਗੱਲ ਬਾਰੇ ਚੇਤਨਾ ਸੀਗੀ।
ਠੀਕ ਹੈ ਜੀ।
ਉਹ ਮੇਰੀ ਚੇਤਨਾ ਤੋਂ ਅੱਜ ਜਿਹੜਾ ਹਾਂ, ਉਦੋਂ ਛੋਟਾ ਹੁੰਦਾ ਬੱਚਾ ਮੈਂ ਇਕੱਠੇ ਕਰਦਾ ਹੁੰਦਾ।
ਉਦੋਂ ਦੇ ਇਕੱਠੇ ਕਰੀ ਗਏ ਹੋ? ਠੀਕ ਹੈ ਜੀ।
ਆਹ ਜੀ ਫਿਰ ਬਾਅਦ ਦੇ ਸਿੱਕੇ ਹੈਗੇ।
2 ਪੈਸੇ ਹੈ ਨਾ ਜੀ ਆਹ?
ਹਾਂ ਜੀ, ਹਾਂ। ਤੇ ਆਹ ਹੈਗੇ ਅੰਗਰੇਜ਼ੀ ਕਾਲ ਦੇ ਸਿੱਕੇ ਨੇ।
ਠੀਕ ਹੈ ਜੀ। ਇਹ ਫਿਰ 47 ਤੋਂ ਪਹਿਲਾਂ ਹੋਣਗੇ ਜੀ ਇਹ?
ਹਾਂ, ਹਾਂ, 47 ਤੋਂ ਪਹਿਲਾਂ।
ਪਹਿਲਾਂ ਦੀ ਗੱਲ ਹੈ।
ਹਾਂ, ਚਾਂਦੀ ਦਾ ਰੁਪਈਆ ਦੇਖੋ ਆਹ ਜਿਹੜੇ ਦੋ।
1906 ਦਾ ਜੀ, ਹਾਂ, 1906 ਦਾ।
ਹਾਂ, ਇਹ ਮੇਰੇ ਕੋਲੇ ਸੱਤ ਅੱਠ ਸਿੱਕੇ ਹੈਗੇ। ਤੇ ਉਦੋਂ ਬਾਅਦ ਆਹ ਭਾਰਤੀ ਸਿੱਕੇ ਹੈਗੇ।
ਬਹੁਤ ਵਧੀਆ ਗੱਲ ਹੈ ਜੀ, ਬਹੁਤ ਤੁਸੀਂ ਸਾਂਭਿਆ ਹੋਇਆ ਹੈ। ਤੇ ਇਹ ਦੇਖੋ ਕੁਰਸੀ ਦੇ ਉੱਪਰ ਵੀ ਕੁਰਸੀ ਸਾਂਭੀ ਹੋਈ ਹੈ ਬਹੁਤ ਪੁਰਾਣੀ।
ਹਾਂ ਜੀ, ਇਸ ਤਰ੍ਹਾਂ ਦੀਆਂ ਕੁਰਸੀਆਂ ਅੱਗੇ ਆਮ ਹੀ ਹੁੰਦੀਆਂ। ਤੇ ਆਹ ਤੁਸੀਂ ਜਿਹੜਾ ਸਾਡਾ ਇਹ ਵੀ ਫੱਟੀਆਂ ਤੇ ਬੱਚੇ ਲਿਖਦੇ ਹੁੰਦੇ।
ਹਾਂਜੀ, ਹਾਂਜੀ, ਬਿਲਕੁਲ।
ਤੇ ਉਹ ਵੀ ਅਸੀਂ ਉਵੇਂ ਜਿਵੇਂ ਸਾਂਭੇ ਵੀ ਲੰਘ ਗਏ ਪੰਜਾਬ ਦੀਆਂ ਬੱਸਾਂ, ਪੰਜਾਬੀਓ ਸਾਂਭ ਰੱਖਿਓ, ਪੜ੍ਹੋ ਪੰਜਾਬੀ, ਲਿਖੋ ਪੰਜਾਬੀ, ਬੋਲੋ ਪੰਜਾਬੀ, ਪੰਜਾਬੀ ਸਾਡੀ ਮਾਂ ਬੋਲੀ, ਇਹ ਪਹਾੜੇ ਵਗੈਰਾ।
ਹਾਂਜੀ।
ਕਿਉਂਕਿ ਇਹ ਛੋਟੇ ਬੱਚਿਆਂ ਨੂੰ ਇਸ ਤਰ੍ਹਾਂ ਦੀ ਜਿਹੜੀ ਚੇਤਨਾ ਲੱਗੇ ਤੇ ਕੋਈ ਉਹ ਸਾਡੀ ਪੰਜਾਬੀ ਜਿਹੜੀ ਮਾਂ ਬੋਲੀ ਨਾਲ
ਇਹ ਜਿਹੜਾ ਸਮਾਨ ਤੁਸੀਂ ਇਕੱਠਾ ਕਰਿਆ, ਇਹ ਕੋਈ ਸਾਲ, 2 ਸਾਲ, 5 ਸਾਲਾਂ ਦਾ ਇਕੱਠਾ ਕਰਿਆ ਨਹੀਂ। ਇਹ ਮੈਨੂੰ ਲੱਗਦਾ ਵੀ 35, 40, 50 ਸਾਲਾਂ ਦਾ ਇਕੱਠਾ।
ਹਾਂਜੀ, ਹਾਂ, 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 ਬਹੁਤ ਲੰਬਾ ਸਮਾਂ ਹੋ ਗਿਆ ਕਿਉਂਕਿ ਮੈਂ ਉਦੋਂ ਤੋਂ ਲਗਾਤਾਰ ਲੱਗਿਆ ਹੋਇਆ ਜੀ।
ਕੋਈ ਵੀ ਬੰਦਾ ਇਨਸਾਨ ਅੱਜ ਕੱਲ੍ਹ ਦੇ ਨਾ ਤਾਂ ਕੋਈ ਇਹੀ ਚੀਜ਼ ਸਾਂਭੇ ਇੰਨਾ ਚਿਰ, ਕਿਉਂਕਿ ਹਰ ਇੱਕ ਨੂੰ ਐਂ ਹੁੰਦਾ ਵੀ ਮੈਨੂੰ ਸੁੱਟ ਦਿਓ।
ਹਾਂਜੀ ਹਾਂ, ਪਦਾਰਥਵਾਦ ਨਾਲ ਜੁੜੇ ਹੋਏ ਲੋਕ ਹੈ ਵੀ ਜੇ ਤਾਂ ਕੋਈ ਰੁਪਈਏ ਨਾਲ ਕੋਈ ਸੰਬੰਧਿਤ ਗੱਲ ਹੈ ਫਿਰ ਤਾਂ ਉਹ ਕਰਦੇ ਆ, ਪਰ ਮੈਨੂੰ ਉਸ ਨਾਲ ਕੋਈ ਜ਼ਿਆਦਾ ਲਗਾਓ ਨਹੀਂ, ਮੈਨੂੰ ਇਹਨਾਂ ਚੀਜ਼ਾਂ ਵਸਤਾਂ ਨਾਲ ਲਗਾਓ
ਇਹ ਚੀਜ਼ਾਂ ਦਾ ਤੁਸੀਂ, ਮੈਂ ਤਾਂ ਕਰੋੜਾਂ ਰੁਪਈਆ, ਕਰੋੜਾਂ ਰੁਪਈਆ ਮੁੱਲ ਹੈ ਮੈਂ ਕਰਦਾ।
ਹਾਂ, ਕਿਸੇ ਟਾਈਮ ਪੈ ਸਕਦਾ।
ਜਿਹਨੂੰ ਸਮਝ ਹੈ, ਜਿਹਨੂੰ ਸਮਝ ਹੈ ਜੀ, ਹੈ ਨਾ?
ਹਾਂਜੀ, ਹਾਂਜੀ।
ਇਹਦਾ ਮੁੱਲ ਮਿਲਦੀ, ਤੁਸੀਂ ਲਿਆ ਕੇ ਦਿਖਾ ਦਿਓ, ਮੁੱਲ ਨਹੀਂ ਮਿਲ ਸਕਦੀ ਕਿਤੋਂ ਜੀ।
ਮੁੱਲ ਹਣੀ ਨਹੀਂ ਜੀ, ਬਹੁਤ ਥੋੜ੍ਹੀਆਂ ਨੇ ਚੀਜ਼ਾਂ ਇਹ, ਕਿਸੇ ਕਿਸੇ ਨੇ ਜਿਨ੍ਹਾਂ ਨੇ ਸਾਂਭ ਕੇ ਰੱਖੀਆਂ
ਕੋਈ ਹੋਰ ਸਾਨੂੰ ਜਾਣਕਾਰੀ ਅੱਗੇ ਹੈ ਜੀ ਇੱਧਰ ਆਪਣੇ?
ਹਾਂਜੀ ਹਾਂ।
ਅਗਲੇ ਤੁਹਾਨੂੰ ਹੋਰ
ਹਾਂ, ਉਹ ਵੀ ਤੁਹਾਨੂੰ ਅਗਲੇ ਕਮਰੇ 'ਚ ਦਿਖਾਉਂਦੇ ਆ। ਤੇ
ਆ ਜਾਓ, ਮੈਂ ਮਾਨ ਸਾਹਿਬ ਆ ਜਾਓ ਅੱਗੇ।
ਹਾਂਜੀ, ਇਹ ਰਿੜਕਣਾ ਜਿਹਨੂੰ ਚਾਟੀ ਕਹਿ ਦਿੰਦੇ ਆ। ਤੇ ਇਹ ਅੱਗੇ ਆਮ ਹੀ ਘਰਾਂ ਦੇ ਵਿੱਚ ਔਰਤਾਂ ਦੇਖੋ ਸੁਬਾਹ ਸਵੇਰੇ ਇਹ ਰਿੜਕਦੀਆਂ ਹੁੰਦੀਆਂ, ਪਾਈਆਂ ਚਾਟੀ ਦੇ ਵਿੱਚ ਮਧਾਣੀਆਂ ਨੀ, ਬੜੇ ਸਾਰੇ ਗੀਤ ਨੇਗੇ। ਤੇ ਆਹ ਹੈਗੀ ਜੀ ਮੱਟੀ ਆ ਇਹ, ਇਹ ਅਸੀਂ ਹੁਣੀ ਕਿਤੋਂ 20 ਕੁ ਦਿਨ ਹੋਇਆ ਕਿਸੇ ਪਿੰਡੋਂ ਲੈ ਕੇ ਆਇਆ।
ਇਹਦੇ ਵਿੱਚ ਲੱਸੀ ਜਾਂ ਕੀ ਇਹਨਾਂ ਦੇ ਸਮਾਨ ਪਾਉਂਦੇ ਹੋਣਗੇ ਨਾ?
ਹਾਂ ਜੀ, ਇਹਦੇ ਵਿੱਚ ਹਾਂ ਕਣਕ ਵਗੈਰਾ ਵੀ ਪਾ ਕੇ ਰੱਖਦੇ ਹੁੰਦੇ ਕਿਸੇ ਟਾਈਮ।
ਠੀਕ ਹੈ ਜੀ।
ਤੇ ਆਹ ਹੈਗੇ ਜੀ, ਜਦੋਂ ਬੱਚੇ ਛੋਟੇ ਖੇਡਦੇ ਹੁੰਦੇ ਜਾਂ ਮੈਂ ਵੀ ਖੇਡਦਾ ਹੁੰਦਾ, ਇਸ ਤਰ੍ਹਾਂ ਦੇ ਇਹਨਾਂ ਨੂੰ ਟਊਏ ਕਹਿੰਦੇ ਆ।
ਠੀਕ ਹੈ।
ਤੇ ਐਂ ਇਹਦੇ ਲਾ ਕੇ ਨਾ।
ਸਮਝ ਗਏ। ਹੁਣ ਆਪਾਂ ਹੁਣ ਰਬੜ ਦੇ ਟਾਇਰਾਂ ਦਾ ਮੰਨ ਦਿੰਦੇ ਆਪਾਂ ਜੀ।
ਹਾਂਜੀ, ਹਾਂਜੀ।
ਚੱਲਦੇ, ਹਾਂਜੀ, ਹਾਂਜੀ।
ਤੇ ਆਹ ਹੈਗੀ ਜੀ ਖਰਲ, ਇਹਦੇ ਵਿੱਚ ਕੋਈ ਦਵਾਈ ਵਗੈਰਾ ਰਗੜਦੇ ਹੁੰਦੇ ਤੇ ਉਹ ਚੀਜ਼ ਹੈ ਜੀ। ਤੇ ਆਹ ਖੂਹ ਦੀ ਟਿੰਡ ਵੀ ਦੇਖੋ, ਇਹ ਅੱਜ ਵੀ ਇੱਕ ਇਹ ਵਿਰਾਸਤੀ ਚੀਜ਼ ਬਣ ਚੁੱਕੀ ਹੈ। ਤੇ ਆਹ ਤੁਸੀਂ ਇੱਕ ਹੱਥਾ ਦੇਖ ਰਹੇ ਹੋ। ਹੱਥੇ ਆਮ ਔਰਤਾਂ ਆਪਣੇ ਘਰਾਂ ਦੇ ਵਿੱਚ ਦਰੀਆਂ ਬੁਣਦੀਆਂ ਨੇ, ਪਰ ਇਹ ਜਿਹੜਾ ਹੱਥਾ, ਇਹਦੇ ਨਾਲ ਆਹ ਚੀਜ਼ਾਂ ਬੁਣੀਆਂ ਜਾਂਦੀਆਂ।
ਵੱਡੇ ਮਤਲਬ, ਹਾਂ, ਠੀਕ ਹੈ ਜੀ।
ਹਾਂਜੀ, ਪਟੀ ਬੋਲਦੇ ਆ ਜੀ।
ਪਟੀ ਜੀ।
ਹਾਂਜੀ, ਹਾਂ, ਪਟੀ। ਤੇ ਆਹ ਤੁਸੀਂ ਸਾਹਮਣੇ ਸਣ ਦੇਖ ਰਹੇ ਹੋ ਜੀ। ਇਹ ਸਣ ਵੀ ਅੱਗੇ ਸਾਉਣੀ ਦੇ ਵਿੱਚ ਇੱਕ ਫਸਲ ਹੈਗੀ ਜਿਹੜੀ ਆਮ ਹੀ ਪੰਜਾਬ 'ਚ ਬੀਜੀ ਜਾਂਦੀ ਹੁੰਦੀ ਸੀ।
ਹਾਂਜੀ, ਹਾਂਜੀ।
ਤੇ ਇਹਨੂੰ ਸਣ ਨੂੰ ਫਿਰ ਜਦੋਂ ਇਹ ਪੂਰੀ ਜਾਣੀ ਪੱਕ ਜਾਂਦੀ, ਫਿਰ ਗੰਦੇ ਪਾਣੀ ਦੇ ਵਿੱਚ ਇਹਨੂੰ ਡੁਬੋ ਕੇ ਰੱਖਦੇ, ਉਦੋਂ ਬਾਅਦ ਸਾਫ਼ ਕਰਕੇ ਤੇ ਫਿਰ ਇਸ ਤਰ੍ਹਾਂ ਦੀ ਇਹ ਸਣ ਆਹ ਗਰਨ ਆ ਸਣ ਹੈ ਤੇ ਆਹ ਜਿੰਨੇ ਕੀ ਉਹ ਰੱਸੇ ਪੈੜੇ ਹੁੰਦੇ ਤਾਂ ਇਸ ਤਰ੍ਹਾਂ ਹਾਂਜੀ, ਹਾਂਜੀ, ਇਸ ਤਰ੍ਹਾਂ ਦੀ ਸਣ।
ਬਣ ਜਾਂਦੀ। ਇਹ ਸਣ ਤੋਂ ਬਣਦੇ ਰੱਸੇ ਹੈ ਜੀ? ਠੀਕ ਹੈ ਜੀ।
ਤੇ ਅੱਗੇ ਉਹ ਤੁਸੀਂ ਊਠ ਦਾ ਜਾਲ ਦੇਖ ਰਹੇ ਹੋ, ਬੋਰੀ ਦੇ ਵਿੱਚ ਪਿਆ। ਇਹ ਜਦੋਂ ਖੇਤਾਂ ਦੇ ਵਿੱਚੋਂ ਕੋਈ ਹਰਾ ਵਗੈਰਾ ਲੈ ਕੇ ਆਉਂਦੇ ਹੁੰਦੇ ਊਠਾਂ ਤੇ ਲੱਦ ਕੇ, ਉਹ ਚੀਜ਼ ਹੈ ਜੀ।
ਇਹ ਕੀ ਹੈ ਜੀ, ਇਹ ਜਿਹੜਾ ਕਪਾਹ ਵੇਲਣਾ?
ਹਾਂਜੀ, ਕਪਾਹ ਵੇਲਣਾ। ਤੇ ਆਹ ਕਪਾਹ ਵੀ ਰੱਖੀ ਹੋਈ ਹੈ, ਜਿਹੜਾ ਕੋਈ ਸਾਨੂੰ ਸੱਜਣ ਕਹਿੰਦਾ, ਅਸੀਂ ਉਵੇਂ ਜਿਵੇਂ ਉਹਨੂੰ ਵੇਲ ਕੇ ਵੀ ਦਿਖਾ ਦਿੰਦੇ ਹਾਂ, ਕਿਉਂਕਿ ਵੀ ਹਕੀਕਤ ਰੂਪ ਦੇ ਵਿੱਚ ਜਿਹੜੀ ਪੰਜਾਬ ਦੀ ਵਿਰਾਸਤ ਆ, ਉਹ ਪੇਸ਼ ਕੀਤੀ ਜਾਵੇ। ਤੇ ਆਹ ਚਰਖੇ ਪਏ ਆ।
ਇਹਨੂੰ ਕੀ ਕਹਿੰਦੇ ਨੇ ਜੀ ਆਪਾਂ, ਉਹਦੇ ਨਾਲ ਸੰਬੰਧਿਤ ਹੀ ਹੈ ਜੀ, ਵੇਲਣੇ ਦੇ ਨਾਲ ਜਿਹੜਾ ਆਹ ਚਰਖਾ?
ਹਾਂ ਜੀ, ਇਹ ਇਹਦੇ ਨਾਲ, ਚਰਖੇ ਨਾਲ ਸੰਬੰਧਿਤ ਆ ਜੀ।
ਠੀਕ ਹੈ ਜੀ।
ਆਹ ਛੋਟੀ ਹੈਗੀ ਊਰੀ।
ਠੀਕ ਹੈ।
ਊਰੀ ਆਹ ਹੈਗੀ ਬਾਈ ਜੀ ਨੂੰ ਕਹੂੰ ਮੈਂ ਆਹ ਦਿਖਾਉਣ ਊਰੀ। ਤੇ ਉਹ ਹੈਗਾ ਜੀ ਊਰਾ, ਉਹਦੇ ਜਿਹਦੇ ਉੱਤੇ ਲਪੇਟਿਆ ਹੋਇਆ। ਇਹਨੂੰ ਜੀ ਆਹ ਟੇਰਨ ਕਹਿੰਦੇ ਆ।
ਠੀਕ ਹੈ ਜੀ।
ਅਟੇਰਨ।
ਠੀਕ ਹੈ ਜੀ।
ਆਹ ਹੈਗੀਆਂ ਅੱਟੀਆਂ।
ਠੀਕ ਹੈ ਜੀ।
ਤੇ ਇਹਨੂੰ ਕੱਤਣੀ ਬੋਲਦੇ ਆ।
ਇਹਨੂੰ ਇਹਦੇ ਤੇ ਬੁਣ ਕੇ ਉਸ ਤੋਂ ਬਾਅਦ ਦਰੀਆਂ ਫਿਰ ਬੁਣੀ ਜਾਂਦੀਆਂ?
ਹਾਂਜੀ, ਹਾਂਜੀ, ਹਾਂਜੀ। ਪਹਿਲਾਂ ਇਹਦੇ ਇਸ ਤਰ੍ਹਾਂ ਦੇ ਬਣਦੇ।
ਠੀਕ ਹੈ ਜੀ।
ਗਲੋਟੇ ਬਣਦੇ, ਫਿਰ ਇਹਦੇ ਤੇ ਚਾੜ੍ਹਦੇ, ਫਿਰ ਐਂ ਜਾਣੀ ਇਹਦਾ ਕਾਫੀ ਇੱਕ ਪੂਰਾ ਸਿਸਟਮ ਹੈਗਾ ਜਿਹਦੇ ਦੁਆਰਾ ਹਾਂਜੀ, ਹਾਂ, ਕੱਪੜਾ ਤਿਆਰ ਹੁੰਦਾ ਸੀਗਾ।
ਫਿਰ ਉਸ ਤੋਂ ਬਾਅਦ ਦਰੀ ਆ ਦੇ। ਇਹ ਚਰਖਿਆਂ 'ਚ ਕੀ ਫਰਕ ਹੈ ਜੀ ਇਹਨਾਂ 'ਚ?
ਇਹ ਤਾਂ ਕੋਈ ਖਾਸ ਫਰਕ ਨਹੀਂ, ਇਹ ਮੈਨੂੰ ਕੋਈ ਕੋਈ ਲੋਕ ਜਿਹੜੇ ਸੌਂਪ ਦਿੰਦੇ ਆ। ਹਾਂ, ਇਹ ਜ਼ਿਆਦੇ ਪੁਰਾਣਾ ਹੈ।
ਠੀਕ ਹੈ ਜੀ।
ਉਹ ਤੋਂ ਬਾਅਦ ਦੇ ਬਣੇ ਹੋਏ ਆ।
ਠੀਕ ਹੈ ਜੀ।
ਤੇ ਉਹ ਤੁਸੀਂ ਔਰਤਾਂ ਦੀਆਂ ਹੱਥਾਂ ਨਾਲ ਕੱਢੀਆਂ ਹੋਈਆਂ ਤੁਸੀਂ ਸੀਨਰੀਆਂ ਜਾਂ ਫੋਟੋਆਂ ਦੇਖ ਰਹੇ ਹੋ।
ਠੀਕ ਹੈ ਜੀ ਗੱਲ। ਸਾਰੀਆਂ ਦੇਖ ਲਓ ਨੇ, ਹੱਥ ਨਾਲ ਕਰੀਆਂ ਹੋਈਆਂ ਸਾਰੀਆਂ।
ਹਾਂਜੀ।
ਦਿਖਾਊਂਗਾ ਮੈਂ ਬਾਈ ਜੀ ਨੂੰ ਵੀ ਚੰਗੀ ਤਰ੍ਹਾਂ ਦਿਖਾ ਦਿਓ ਕਲੋਜ਼ ਕਰਕੇ ਮਾੜਾ ਜਿਹਾ, ਕਿਉਂਕਿ ਇਹ ਚੀਜ਼ਾਂ ਮਿਲਦੀਆਂ ਨਹੀਂ ਹੈਗੀਆਂ ਜੀ ਅੱਜ ਕੱਲ੍ਹ, ਕਿਸੇ ਨੇ ਸਾਂਭੀਆਂ ਨਹੀਂ। ਬਾਈ ਜੀ ਨੇ ਬਹੁਤ ਮਿਹਨਤ ਕਰੀ ਹੈ।
ਉਹ ਖੂੰਜੇ ਦੇ ਵਿੱਚ ਤੁਸੀਂ ਪਿਆ ਦੇਖ ਰਹੇ ਹੋ, ਉਹ ਹੈਗਾ ਜੀ ਅੱਡਾ। ਅੱਡੇ ਦੇ ਉੱਤੇ ਔਰਤਾਂ ਬੁਣਦੀਆਂ ਹੁੰਦੀਆਂ ਨਾਲੇ ਵਗੈਰਾ।
ਅੱਛਾ, ਨਾਲਾ ਬਣਦਾ ਜੀ ਅੱਡੇ।
ਹਾਂਜੀ।
ਠੀਕ ਹੈ ਜੀ।
ਕਿਉਂਕਿ ਇਹਨਾਂ ਤੇ ਵੀ ਗੀਤ ਨੇ ਜਾਂ ਮੈਂ ਤੁਹਾਨੂੰ ਦਿਖਾਉਣਾ ਵੀ ਜਿਹੜੇ ਹਲ ਡਾਣੇ ਨਾਲੇ ਕਹਿੰਦੇ ਹੁੰਦੇ।
ਅੱਛਾ ਜੀ।
ਜਾਂ ਆਪਣੇ ਆਮ ਪੰਜਾਬੀ ਔਰਤਾਂ ਘੱਗਰੇ ਪਾਉਂਦੀਆਂ ਹੁੰਦੀਆਂ।
ਠੀਕ ਹੈ ਜੀ।
ਘੁੰਡ ਵੀ ਗਏ, ਘੁੰਡ ਵਾਲੀਆਂ ਵੀ ਗਈਆਂ।
ਠੀਕ ਹੈ, ਸਮਝ ਗਏ। ਬਹੁਤ ਵਧੀਆ ਚੀਜ਼ ਹੈ ਨਾ ਜੀ। ਸੋਹਣੇ ਵੀ ਬਹੁਤ ਨੇ, ਕਲਰਫੁੱਲ ਨੇ, ਬਾਕੀ ਸਾਰੇ ਰੰਗ ਦੇਖੋ, ਤਿੰਨ ਰੰਗਾਂ 'ਚ ਬਣੇ।
ਹਾਂਜੀ, ਹਾਂਜੀ, ਇਹ ਦੇਖੋ ਸਾਰੀਆਂ ਹੱਥਾਂ ਦੀਆਂ ਕਲਾਕਿਰਤਾਂ ਨੇ ਸਾਡੇ ਔਰਤਾਂ ਦੀਆਂ, ਤੇ ਜ਼ਮਾਨੇ ਨਾਲ ਬੇਸ਼ੱਕ ਇਹ ਜਿਹੜੀਆਂ ਚੀਜ਼ਾਂ ਨੇ।
ਇਹ ਨਾਲ ਫਿਰ ਮਧਾਣੀ ਆ ਗਈ ਹੈ ਜੀ?
ਹਾਂਜੀ, ਉਹੀ ਮਧਾਣੀ ਆ ਗਈ। ਤੇ ਆਹ ਹੱਥ ਪੱਖੇ ਆ ਗਏ, ਖਜੂਰ ਦੇ ਪੱਖੇ ਆਮ ਜਿਹੜੇ ਘਰਾਂ ਦੇ ਵਿੱਚ ਆਮ ਹੀ ਅੱਗੇ ਵਰਤਦੇ ਹੁੰਦੇ, ਤੇ ਆਹ ਪੀੜ੍ਹੀਆਂ ਪਈਆਂ ਨੇ। ਤੇ ਆਹ ਹੱਥ, ਜਿਹਨੂੰ ਕੁੱਤਾ ਨਲਕਾ ਕਰਕੇ ਕਹਿੰਦੇ ਆ।
ਠੀਕ ਹੈ ਜੀ।
ਇਹਦੇ ਅਸੀਂ ਆਹ ਸਪੈਸ਼ਲ ਸਟੈਂਡ ਲਵਾਇਆ ਹੋਇਆ।
ਠੀਕ ਹੈ ਜੀ।
ਜਿਹਨੂੰ ਅੱਜ ਵੀ ਅਸੀਂ ਪਾਣੀ ਦੇ ਵਿੱਚ ਹਾਂਜੀ, ਚੱਲਦੀ ਹਾਲਤ 'ਚ ਹੈ।
ਮਤਲਬ ਰੱਖੇ ਚੱਲਦੀ ਹਾਲਤ 'ਚ ਹੈ, ਠੀਕ ਹੈ ਜੀ। ਤੇ ਇਹ ਕੀ ਹੈ ਜੀ?
ਇਹ ਹੈਗੀ ਜੀ ਇੱਟ ਹੈ ਜੀ, ਇਹ ਛੇ ਖੂੰਜੀ।
ਠੀਕ ਹੈ ਜੀ।
ਇਹ ਮਿੱਟੀ ਦੀ ਬਣੀ ਹੋਈ ਇੱਟ ਹੈ, ਇਹਦੇ ਤੇ ਬਾਕਾਇਦਾ ਚੂਨਾ ਲੱਗਿਆ ਹੋਇਆ।
ਠੀਕ ਹੈ ਜੀ, ਠੀਕ ਹੈ।
ਤੇ ਇਹਦੀ ਖਾਸੀਅਤ ਹੈ ਕਿ ਇਹ ਪਾਣੀ ਦੇ ਵਿੱਚ ਡੁੱਬਦੀ ਨਹੀਂ ਹੈਗੀ।
ਅੱਛਾ ਜੀ।
ਇਹਨੂੰ ਤੁਸੀਂ ਪਾਣੀ ਦੇ ਵਿੱਚ ਦੇਖੋ, ਖੁਦ ਡੁਬੋ ਕੇ ਦੇਖੋ।
ਠੀਕ ਹੈ ਜੀ, ਤੈਰ ਰਹੀ ਹੈ ਪੂਰੀ।
ਹਾਂਜੀ, ਇਹ ਤੈਰਦੀ ਹੈ।
ਠੀਕ ਹੈ ਜੀ। ਇਹ ਕਿਉਂ ਹੈ ਇੱਦਾਂ, ਕੀ ਮਤਲਬ ਵਜ੍ਹਾ ਕੀ ਹੈ ਜੀ ਇਹਦੀ ਇਹ ਗੱਲ?
ਇਹਦੀ ਵਜ੍ਹਾ ਇਹ ਹੈ ਜੀ, ਮੈਨੂੰ ਕਿਸੇ ਬੰਦੇ ਨੇ ਦੱਸਿਆ ਵੀ ਜਿਹੜੀਆਂ ਸਰਕਾਰੀ ਪਹਿਲਾਂ ਕੋਠੀਆਂ ਹੁੰਦੀਆਂ ਨੇ ਅੰਗਰੇਜ਼ਾਂ ਦੇ ਰਾਜ ਵੇਲੇ, ਜਾਂ ਕਿਤੇ ਕਿਤੇ ਹਾਲੇ ਕੋਈ ਹੈਗਾ, ਉਹਨਾਂ ਦੀਆਂ ਛੱਤਾਂ ਤੇ ਲਾਈਆਂ ਹੁੰਦੀਆਂ ਸੀ। ਵਿੱਚੋਂ ਇਹ ਇੱਟ ਹੈਗੀ ਥੋਥੀ ਜੀ।
ਅੱਛਾ ਜੀ।
ਤੇ ਉਹਦਾ ਕਾਰਨ ਸੀ ਵੀ ਗਰਮੀਆਂ ਦੇ ਵਿੱਚ ਜਿਹੜਾ ਮਕਾਨ ਸੀ ਜ਼ਿਆਦਾ ਗਰਮ ਨਹੀਂ ਸੀ ਹੁੰਦਾ, ਸਰਦੀਆਂ 'ਚ ਵੀ ਠੰਡਾ ਨਹੀਂ ਸੀ ਹੁੰਦਾ। ਇਹ ਅੱਜ ਕੱਲ੍ਹ ਵੀ ਜਿਵੇਂ ਕੋਠੀਆਂ ਦੇ ਵਿੱਚ ਜਿਹੜੇ ਲੋਕ ਆ ਨਾ, ਉਹ ਜਿਹੜੀਆਂ ਸੀਮੈਂਟ ਦੀਆਂ ਇੱਟਾਂ ਉਹ ਖਾਲੀ ਛੱਡਣ ਲੱਗ ਗਏ।
ਹੁਣ ਆ ਗਈਆਂ ਵਿੱਚੋਂ ਖਾਲੀ ਛੱਡਣ ਲੱਗ ਗਏ।
ਜਾਣੀ ਇਹ ਵੀ ਇੱਕ ਪੁਰਾਣੀ ਹੀ ਤਕਨੀਕ ਹੈ।
ਇਹ ਮਤਲਬ ਹਾਂਜੀ ਹਾਂ, ਵੀ ਆਪਾਂ ਕਹਿੰਦੇ ਵੀ ਮਸ਼ੀਨਰੀ ਯੁੱਗ ਆ ਗਿਆ ਜਾਂ ਲੋਕ ਫਾਸਟ ਹੋ ਗਏ, ਇਹ ਚੀਜ਼ਾਂ ਤਾਂ ਅੱਜ ਤੋਂ 100 ਸਾਲ ਪਹਿਲਾਂ ਹੋ ਚੁੱਕੀਆਂ।
ਹਾਂਜੀ ਹਾਂ, 100 ਤੋਂ ਪਹਿਲਾਂ ਦੀ ਹੈ ਨਾ ਇਹ। ਹਾਂ ਹਾਂ, ਜਾਣੀ ਇਸ ਤਰ੍ਹਾਂ ਉਹ ਪੁਰਾਣੀ ਚੀਜ਼ ਦੇ ਵਿੱਚ ਕੋਈ ਸੋਧ ਹੀ ਹੋ ਕੇ ਜਿਹੜੀ ਅੱਜ ਦੀ ਚੀਜ਼ ਆ, ਹਾਂ, ਉਹ ਆਉਂਦੀ ਹੈ ਜੀ।
ਹਾਂਜੀ, ਵੀ ਆਪਾਂ ਜਦੋਂ ਕੋਈ ਚੀਜ਼ ਤੋਂ ਹਟ ਕੇ ਚੱਲਦੇ ਹਾਂ ਤਾਂ ਉਹਦੇ ਨਾਲ ਆਪਾਂ ਪਰੇਸ਼ਾਨ ਹੁੰਦੇ ਹਾਂ।
ਹਾਂ, ਹਾਂ।
ਵੀ ਹੁਣ ਜਿਵੇਂ ਪੁਰਾਣੇ ਘਰ ਬਣੇ ਆ, ਢਾਹ ਤੇ ਜੀ ਲੋਕਾਂ ਨੇ, ਦਰਵਾਜ਼ੇ ਬਣੇ, ਛੱਤਾਂ ਉਹਨਾਂ ਦੇ ਕੱਚੀਆਂ ਸੀਗੀਆਂ ਜਾਂ ਉਹਨਾਂ ਦੇ ਕੋਈ ਡਾਟ ਲੱਗੀਆਂ ਸੀ, ਉਹ ਠੰਡੇ ਰਹਿੰਦੇ ਸੀਗੇ।
ਹਾਂ ਹਾਂ। ਹਾਂ, ਮਿੱਟੀ ਦੇ ਘਰ ਸੀ ਉਹਨਾਂ ਦੇ, ਦੇਖੋ, ਮੌਸਮ ਦਾ ਕੋਈ ਅਸਰ ਨਹੀਂ ਸੀ ਹੁੰਦਾ ਤੇ ਉਹਨਾਂ ਦੇ ਵਿੱਚ ਚਿੜੀਆਂ ਤੀਆਂ, ਆਲ੍ਹਣੇ ਪਾਉਂਦੀਆਂ ਤੀਆਂ ਤੇ ਕਿੰਨੀ ਸਾਡੀ ਸਿਹਤ ਅੱਛੀ ਰਹਿੰਦੀ ਤੀ, ਜਾਣੀ ਅਸੀਂ ਕੰਮ ਨਾਲ ਜੁੜੇ ਹੋਏ ਲੋਕ ਸੀ।
ਸਾਰੇ ਚੀਜ਼ ਨਾਲ ਪਿਆਰ ਸੀ, ਜਾਨਵਰਾਂ ਨਾਲ ਪਿਆਰ ਸੀਗਾ ਜੀ, ਪਸ਼ੂਆਂ ਨਾਲ ਪਿਆਰ ਸੀਗਾ।
ਹਾਂਜੀ।
ਹੁਣ ਸਾਨੂੰ ਐ ਹੁੰਦਾ ਵੀ ਅਸੀਂ ਨਾ ਪਰੇ ਕਰ ਦਿਓ।
ਹਾਂਜੀ, ਹਾਂ।
ਅੱਜ ਕੱਲ੍ਹ ਜਿਹੜਾ
ਇੰਨੀ ਜਾਣੀ ਆਧੁਨਿਕਤਾ 'ਚ ਅਸੀਂ ਫਸ ਚੁੱਕੇ ਹਾਂ ਕਿ ਸਾਨੂੰ ਇਹ ਤਾਂ ਜੀ ਉਹ ਗੱਡੀ ਦਾ ਹੀ ਸਮਾਨ ਹੈਗਾ।
ਇਹ ਕੀ ਹੈ ਜੀ ਜਿਹੜਾ ਇਹ? ਅੱਛਾ।
ਤੇ ਆਹ ਵੀ ਛੋਟੀ ਛੋਟੀਆਂ ਚੀਜ਼ਾਂ।
ਇਹ ਗੰਡ ਦੇ ਵਿੱਚ ਉਹ ਗੁੜ ਵਾਲਾ ਹੀ ਇਹ?
ਨਾ ਜੀ, ਗੁੜ ਵਾਲਾ ਨਹੀਂ, ਇਹ ਤਾਂ ਘਰਾਂ ਦੇ ਵਿੱਚ ਹੀ ਜਦੋਂ ਨਾ, ਇਹਨੂੰ ਮਕਸੂਦ ਕਹਿੰਦੇ ਆ ਜੀ, ਮਕਸੂਦ।
ਖੁਰਚਣੀ ਕਹਿ ਸਕਦੇ ਆਪਾਂ ਇਹਨੂੰ? ਮਕਸੂਦ, ਠੀਕ ਹੈ ਜੀ।
ਤੇ ਹੋਰ ਵੀ ਉਹ ਛੋਟੀਆਂ ਛੋਟੀਆਂ ਚੀਜ਼ਾਂ ਆਪਣੇ ਕੋਲ ਹੈਗੀਆਂ ਤੇ ਤੁਹਾਨੂੰ ਇਹ ਮੇਨ ਮੇਨ ਆਪਾਂ ਨੇ ਇਹ ਤੁਹਾਡੇ ਧਿਆਨ ਗੋਚਰੇ ਕਰਤੀਆਂ।
ਨਹੀਂ, ਨਹੀਂ, ਠੀਕ ਹੈ। ਤੇ ਬਹੁਤ ਬਹੁਤ ਧੰਨਵਾਦ ਜਗਤਾਰ ਸਿੰਘ ਕੱਟੂ ਜੀ ਦਾ, ਜੋ ਸਾਨੂੰ ਸਮੇਂ ਚੋਂ ਸਮਾਂ ਕੱਢ ਕੇ, ਕਿਉਂਕਿ ਦੇਖੋ ਇਹ ਚੀਜ਼ਾਂ ਸਾਂਭਣੀਆਂ ਬਹੁਤ ਔਖੀਆਂ ਨੇ ਜੀ, ਸੱਚ ਹੈ ਇਹ। ਇਹਨਾਂ ਦੇ ਦੇਖੋ ਪੈਸੇ ਵੀ ਲੱਗਦੇ ਨੇ, ਸਮਾਂ ਵੀ ਖਰਾਬ ਹੁੰਦਾ ਹੈ। ਜਿਹਨਾਂ ਨੂੰ ਨਹੀਂ ਸਮਝ, ਉਹ ਕਹਿੰਦੇ ਵੀ ਊਂ ਹੀ ਕਰੀ ਜਾਂਦੇ ਨੇ ਇਹ ਅੱਜ ਦੇ ਸਮੇਂ ਨਾਲ, ਕਿਉਂਕਿ ਮੋਬਾਈਲ ਦਾ ਯੁੱਗ ਹੈਗਾ, ਹਰ ਇੱਕ ਚੀਜ਼ ਮੋਬਾਈਲ ਤੇ ਦੇਖ ਲਈ, ਪਰ ਜਿਹੜੀ ਲਾਈਵ ਚੀਜ਼ ਦੇਖਣੀ, ਸਾਹਮਣੇ ਅਸਲੀ ਰੂਪ 'ਚ ਦੇਖਣੀ, ਤਾਂ ਉਹ ਅਸੀਂ ਸਭ ਨੂੰ ਕਰਾਂਗੇ ਵੀ ਬਹੁਤ ਵਧੀਆ ਲੱਗਿਆ ਬਾਈ ਜੀ ਉਹਨਾਂ ਦਾ ਸੁਭਾਅ ਵੀ ਤੁਸੀਂ ਵੀ ਕਦੇ ਆਉਂਗੇ ਤਾਂ ਤੁਹਾਨੂੰ ਇਹ ਦਿਖਾ ਕੇ ਤੋਰਨਗੇ। ਇਹ ਨਹੀਂ ਗੱਲ, ਜੇ ਤੁਸੀਂ ਨਿਸ਼ਚਾ ਕਰਕੇ ਆਉਂਗੇ, ਆਪਦੇ ਮਨ 'ਚ ਰੀਝ ਰੱਖ ਕੇ, ਹਰ ਇੱਕ ਚੀਜ਼ ਆਪਦੇ ਬੱਚਿਆਂ ਨੂੰ ਦਿਖਾਓ ਤਾਂ ਕਿ ਬੱਚਿਆਂ ਨੂੰ ਇਹ ਪਤਾ ਲੱਗ ਸਕੇ ਵੀ ਪੁਰਾਣੇ ਸਮੇਂ ਦੇ ਵਿੱਚ ਕੀ ਸੀਗਾ, ਕੀ ਗੱਲਾਂ ਸੀ ਸਾਰੀਆਂ। ਉਹ ਹੁਣ ਵੀ ਦੁਬਾਰੇ ਆ ਗਈਆਂ ਸਾਰੀਆਂ, ਇਹ ਨਹੀਂ ਗੱਲ ਜਿਵੇਂ ਆਪਾਂ ਇੱਟ ਦੀ ਗੱਲ ਕਰ, ਆ ਗਈਆਂ ਸਾਰੀਆਂ ਦੁਬਾਰੇ, ਪਰ ਦੁਬਾਰੇ ਇਹ ਹੋਰ ਰੂਪ 'ਚ ਆ ਗਈਆਂ। ਪਹਿਲਾਂ ਅਸੀਂ ਇਹਨਾਂ ਤੋਂ ਵਿਸਰ ਗਏ ਸੀ, ਵਿਸਾਰਦੇ ਸੀ ਚੀਜ਼ਾਂ। ਤਾਂ ਮੈਨੂੰ ਲੱਗਦਾ ਵੀ ਆਪਾਂ ਨੂੰ ਇਹ ਚੀਜ਼ ਦਿਖਾਉਣੀ ਚਾਹੀਦੀ ਹੈ ਔਰ ਅਸੀਂ ਜੇ ਪੁਰਾਣੇ ਕਲਚਰ 'ਤੇ ਚੱਲਾਂਗੇ ਤਾਂ ਅਸੀਂ ਬਚਾਂਗੇ। ਸੱਚ ਹੈ ਇਹ ਗੱਲ। ਜਿਹੜੀ ਅਸੀਂ ਸਪੀਡ ਨਾਲ ਦੁਨੀਆ ਚੱਲ ਰਹੀ ਹੈ, ਜ਼ਿੰਦਗੀ ਚੱਲ ਰਹੀ ਹੈ, ਮੋਬਾਇਲ ਦੀ ਜ਼ਿੰਦਗੀ ਸਪੀਡ ਵਾਲੀ ਹੈ, ਨੁਕਸਾਨਦਾਇਕ ਹੈ ਹਰ ਇੱਕ ਲਈ। ਪਰਿਵਾਰ ਦੇ ਵਿੱਚ ਅਸੀਂ ਸਾਰੇ ਮੋਬਾਇਲ ਲੈ ਕੇ ਬੈਠ ਜਾਂਦੇ ਹਾਂ ਡਿਊਟੀ। ਅਸੀਂ ਸੱਥਾਂ ਦੇ ਵਿੱਚ ਵੀ ਜਾਂਦੇ ਹਾਂ ਤਾਂ ਅੱਜ ਵੀ ਬਜ਼ੁਰਗ ਬੈਠੇ ਨੇ ਸਾਡੇ, ਉਹ ਸਾਨੂੰ ਸਾਰੀ ਗੱਲ ਦੱਸਦੇ ਨੇ, ਸਾਨੂੰ ਇਤਿਹਾਸ ਬਾਰੇ ਜਾਂ ਸਾਡੇ ਪਿੰਡ ਬਾਰੇ ਗੱਲ ਦੱਸਦੇ ਨੇ, ਤਾਂ ਸਾਨੂੰ ਉਹਨਾਂ ਦੀ ਗੱਲ ਬਜ਼ੁਰਗਾਂ ਦੀ ਸੁਣਨੀ ਚਾਹੀਦੀ ਹੈ। ਸੋ ਮਾੜਾ ਕੈਮਰਾ ਘੁਮਾ ਲਿਓ, ਮੈਂ ਕੈਮਰਾਮੈਨ ਨੂੰ ਕੋਈ ਬਹੁਤ ਬਹੁਤ ਧੰਨਵਾਦ ਬਾਈ ਜਗਤਾਰ ਸਿੰਘ ਜੀ ਉਹਨਾਂ ਦਾ, ਤੇ ਅਸੀਂ ਧੰਨਵਾਦ ਕਰਦੇ ਨੇ ਟਾਈਮ ਕੱਢਿਆ ਸਾਡੇ ਵਾਸਤੇ। ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਚੀਜ਼ ਨੂੰ ਦਿਖਾਉਣ ਦੀ ਵੀ ਤਾਂ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਜਾਂ ਬੱਚੇ ਕੁਝ ਦੇਖ ਸਕਣ। ਧੰਨਵਾਦ ਬਾਈ ਜਗਤਾਰ ਸਿੰਘ।
ਹਾਂਜੀ, ਠੀਕ ਹੈ, ਤੁਹਾਡਾ ਵੀ ਸ਼ੁਕਰੀਆ ਅਦਾ ਕਰਦਾ, ਤੁਸੀਂ ਆਏ ਹੋ ਤੇ ਮੇਰੇ ਇਸ ਸਮਾਨ ਨੂੰ ਅੱਗੇ ਲੋਕਾਂ ਦੇ ਵਿੱਚ ਫੈਲਾਉਣ ਵਿੱਚ ਕੋਸ਼ਿਸ਼ ਕਰੋਗੇ, ਕਿਉਂਕਿ ਜਿਹੜੇ ਪੰਜਾਬੀ ਸਾਡੇ ਬੱਚੇ ਆ ਜਾਂ ਵੀ ਫਾਰਨ ਕੰਟਰੀਆਂ 'ਚ ਵੀ ਬੈਠੇ ਆ ਜਾਂ ਉੱਧਰ ਵੀ ਪੈਦਾ ਵੀ ਹੋ ਗਏ, ਸਾਡੇ ਗਾਹਾਂ ਦੀ ਜਿਹੜੀਆਂ ਜਨਰੇਸ਼ਨਾਂ ਨੇ ਆਉਣ ਵਾਲੀਆਂ।
ਵੀਰ ਜੀ ਜਗਤਾਰ ਸਿੰਘ ਕੱਟੂ ਜੀ ਦਾ ਗੱਡਾ ਬਹੁਤ ਸਾਂਭਿਆ ਹੋਇਆ ਹੈ। ਆਓ ਜਾਣਕਾਰੀ ਆਪਾਂ ਲੈਂਦੇ ਹਾਂ ਗੱਡੇ ਬਾਰੇ। ਦਿਓ ਵੀਰ ਜੀ, ਇਹਦੇ ਗੱਡੇ ਬਾਰੇ ਜਾਣਕਾਰੀ ਦਿਓ ਸਾਡੇ ਸਾਰੇ ਸਰੋਤਿਆਂ ਨੂੰ, ਕਿਉਂਕਿ ਇਹ ਚੀਜ਼ਾਂ ਬਹੁਤ ਘੱਟ ਮਿਲਦੀਆਂ ਨੇ।
ਹਾਂਜੀ, ਦੇਖੋ, ਛੋਟਾ ਛੋਟਾ ਸਮਾਨ ਤਾਂ ਮੈਂ ਛੋਟੇ ਹੁੰਦੇ ਨੂੰ ਸਾਂਭਣਾ ਸ਼ੁਰੂ ਕਰਤਾ ਸੀ, ਬੱਚਾ ਹੀ ਸੀ ਜਦੋਂ ਮੈਂ।
ਠੀਕ ਹੈ ਜੀ।
ਤੇ ਜਿੰਨਾ ਚਿਰ ਮੇਰੇ ਕੋਲ ਇਹ ਗੱਡਾ ਨਹੀਂ ਸੀ ਹੈਗਾ, ਓਨਾ ਚਿਰ ਮੈਂ ਆਪਦੇ ਆਪ ਨੂੰ ਖਾਲੀ ਖਾਲੀ ਮਹਿਸੂਸ ਕਰਦਾ ਸੀ, ਕਿਉਂਕਿ ਸਾਡੀ ਪੰਜਾਬੀ ਵਿਰਾਸਤ ਦੀ ਸਭ ਤੋਂ ਵੱਡੀ ਚੀਜ਼ ਮੇਰੇ ਹਿਸਾਬ ਨਾਲ ਗੱਡਾ ਹੈ ਜੀ। ਤੇ ਜਿਹੜੇ ਕਿਸੇ ਟਾਈਮ ਜੱਟ ਕੋਲੇ ਪਿੰਡ 'ਚ ਗੱਡਾ ਹੁੰਦਾ ਸੀ, ਉਹਦੀ ਪੂਰੀ ਸ਼ਾਨ ਹੁੰਦੀ ਸੀ, ਕਿਉਂਕਿ ਸਮੇਂ ਦੇ ਅਨੁਸਾਰ ਇਹਨਾਂ ਦੀ ਜਿਹੜੀ ਵਰਤੋਂ ਹਟ ਗਈ, ਇਹ ਇੱਕ ਵਿਰਾਸਤੀ ਚੀਜ਼ ਬਣ ਕੇ ਰਹਿ ਗਈ। ਇਹ ਮੈਂ ਜੀ 2014 ਦੇ ਵਿੱਚ 40,000 ਦਾ ਖਰੀਦਿਆ।
ਠੀਕ ਹੈ ਜੀ।
ਇਹਨੂੰ ਤੁਸੀਂ ਫਿਲੌਰੀ ਫਿਲਮ 'ਚ ਵੀ ਦੇਖ ਸਕਦੇ ਹੋ।
ਠੀਕ ਹੈ।
ਤੇ ਇੱਕ ਹਿੰਮਤ ਸੰਧੂ ਦਾ ਗੀਤ ਹੈ, ਜੁੱਤੀ ਗੀਤ।
ਠੀਕ ਹੈ ਜੀ।
ਤੇ ਉਹਦੇ ਵਿੱਚ ਵੀ ਹੈ ਜੀ। ਇਹਦੇ
ਇਹ ਕਿਹੜੀ ਚੀਜ਼ ਹੈ ਜੀ? ਪਿੱਤਲ ਦਾ ਸਾਰਾ ਜੀ।
ਪਿੱਤਲ, ਇਹਨੂੰ ਕਹਿੰਦੇ ਆ ਜੂਲਾ ਕਹਿੰਦੇ ਆ।
ਠੀਕ ਹੈ ਜੀ।
ਆਹ ਇਹਦੀ ਠੋੜ ਹੈ।
ਠੀਕ ਹੈ ਜੀ।
ਆਹ ਇਹਦੀ ਸੁਗਨੀ ਹੈ। ਤੇ ਇੱਥੇ ਇਹਦੇ ਮਥੋਬੜ, ਆਹ ਚੀਜ਼।
ਠੀਕ ਹੈ।
ਇਹਨੂੰ ਕਹਿੰਦੇ ਨੇ, ਪੁੱਟ ਕਹਿੰਦੇ ਨੇ।
ਮੈਂ ਕਹੂੰਗਾ ਕੋਈ ਦਿਖਾ ਦਿਓ ਜੀ। ਠੀਕ ਹੈ ਜੀ।
ਤੇ ਆਹ ਇਹਦੀਆਂ ਡਹੀਆਂ ਨੇ ਜੀ, ਗੱਡੇ ਨੂੰ ਇਹ ਖੜਾਇਆ ਜਾਂਦਾ।
ਠੀਕ ਹੈ।
ਤੇ ਇਹਦੇ ਥੱਲੇ ਜਿਵੇਂ ਅੱਜ ਕੱਲ੍ਹ ਵੀ ਟਰਾਲੀਆਂ ਦੇ ਵਿੱਚ, ਇਹਨੂੰ ਭੰਡਿਆਰੀ ਕਹਿੰਦੇ ਨੇ।
ਹਾਂਜੀ, ਹਾਂਜੀ। ਟੂਲ ਬਾਕਸ।
ਹਾਂਜੀ, ਇਹਨੂੰ ਆਪਾਂ ਟੂਲ ਬਾਕਸ ਕਹਿ ਸਕਦੇ ਹਾਂ।
ਅੰਗਰੇਜ਼ੀ ਦੇ ਸ਼ਬਦ।
ਤੇ ਹਾਂ, ਇਹਨੂੰ ਜੀ ਚੌਂਕੀ ਬੋਲਦੇ ਆ।
ਠੀਕ।
ਐਸ ਥਾਂ ਨੂੰ। ਆਹ ਇਹਦੀ ਪਿੱਛੇ ਆ ਗਈ ਸੱਤ।
ਠੀਕ ਹੈ ਜੀ।
ਤੇ ਇਹ ਆਹ ਜਿਹੜੇ ਮੇਰੇ ਹੱਥ 'ਚ ਤੁਸੀਂ ਫੜਿਆ ਦੇਖ ਰਹੇ, ਹੈਗੀ ਜੀ ਸਧਵਾਈ।
ਇਹ ਸਦਭਾਈ ਭਾਵ ਇਹ ਗੱਡੇ ਦੇ ਜਦੋਂ ਇਹਦੇ ਪਹੀਏ ਜਦੋਂ ਚੂੰਕਣ ਲੱਗ ਜਾਂਦੇ।
ਅੱਛਾ ਜੀ।
ਤਾਂ ਕਿਸੇ ਟਾਈਮ ਪੰਜਾਬ ਦੇ ਵਿੱਚ ਕਿਸਾਨਾਂ ਦੇ ਘਰਾਂ 'ਚ ਮੱਖਣੀ ਆਮ ਹੁੰਦੀ ਸੀ।
ਠੀਕ ਹੈ ਜੀ।
ਤੇ ਇਹਨੂੰ ਇੱਥੇ ਲਾ ਕੇ ਥੱਲੇ।
ਅੱਛਾ ਜੀ।
ਤੇ ਆਹ ਜਿਹੜਾ ਪਹੀਆ ਸੀ ਇਹ ਉੱਪਰ ਚੱਕਿਆ ਹਾਂ, ਹਾਂ, ਇਹਨੂੰ ਤੁਸੀਂ ਲੱਕੜ ਦਾ ਜੈਕ ਕਹਿ ਸਕਦੇ ਹੋ।
ਜਿਵੇਂ ਹੁਣ ਆਪਾਂ ਜੈਕ ਕਹਿ ਦਈਏ। ਠੀਕ ਹੈ ਜੀ।
ਤੇ ਇਹ ਜਿਹੜਾ ਗੱਡੇ ਦਾ, ਇਹਨੂੰ ਪੁੱਠੀਆਂ ਬੋਲਦੇ ਨੇ, ਪੁੱਠੀ ਆਹ।
ਠੀਕ, ਮਤਲਬ ਊਂ ਟਾਇਰ ਹੈ, ਪੁੱਠੀ ਹੈ ਜੀ।
ਹਾਂ ਜੀ।
ਠੀਕ ਹੈ ਜੀ।
ਤੇ ਨਾ ਜੀ, ਇਹਨੂੰ ਆਪਾਂ ਪਹੀਆ ਕਹੋ।
ਪਹੀਆ, ਪਹੀਆ ਜੀ, ਹਾਂਜੀ, ਠੀਕ।
ਆਹ ਇਹਦੇ ਗਜ।
ਇਹ ਨਾਲ, ਇਹ ਸਾਰਾ ਨਾਲ ਦਾ ਹੀ ਹੈ?
ਹਾਂ ਜੀ, ਨਾਲ ਦਾ ਹੀ ਹੈ।
ਛੇੜਾ ਤਾਂ ਨਹੀਂ ਹੋਇਆ?
ਨਾ, ਨਾ, ਕੁਛ ਨਹੀਂ, ਤਾਂ ਹੀ ਤਾਂ ਐਡਾ ਪੁਰਾਣਾ ਹੋਇਆ ਪਿਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇਹਨਾਂ ਨੂੰ ਪਿੰਜਣੀਆਂ ਕਹਿੰਦੇ ਆ।
ਠੀਕ ਹੈ ਜੀ।
ਆਹਾ ਜੀ।
ਠੀਕ।
ਆਹ ਇਹਦੀ ਹੈਗੀ ਜੀ ਨਾਭ।
ਨਾਭ।
ਇਹਦੇ ਵਿੱਚ ਦੀ ਧੁਰ ਹੈ ਜੀ।
ਹਾਂ, ਲੌਕ ਲੱਗਿਆ ਨਾ।
ਹਾਂ ਜੀ, ਇੱਧਰ ਵੀ ਹੈ, ਇੱਧਰ ਵੀ।
ਠੀਕ ਹੈ ਜੀ।
ਮੰਡੀਲਾਂ ਕਹਿੰਦੇ ਆ।
ਠੀਕ ਹੈ ਜੀ।
ਇਹਨਾਂ ਨੂੰ, ਆਹ ਚੀਜ਼ਾਂ ਨੂੰ।
ਇਹਨਾਂ ਨੂੰ ਆਪਾਂ ਕੀ ਕਹਿੰਦੇ ਜੀ?
ਇਹਨਾਂ ਨੂੰ ਗੱਡੇ ਦੀਆਂ ਮੁੰਨੀਆਂ ਹੀ ਕਹਿੰਦੇ ਆ ਜੀ।
ਮੁੰਨੀਆਂ ਕਹਿੰਦੇ।
ਮੁੰਨੀਆਂ। ਤੇ ਆਹ ਇਹਦਾ ਹੈਗਾ ਜੀ ਫੱਲੜ। ਆਹਾ। ਆਹ ਇਹਦਾ ਹੈਗਾ ਪੂੰਝਾ।
ਵੀ ਜਿਵੇਂ ਉੱਪਰ ਚੱਕਿਆ ਜਾਵੇ ਤਾਂ ਪਿੱਛੋਂ ਇਹ
ਹਾਂ, ਇਹ ਥੱਲੇ ਜ਼ਮੀਨ 'ਚ ਗੁੱਡ ਜਾਂਦੇ ਹੁੰਦੇ।
ਠੀਕ ਹੈ।
ਕਿਉਂਕਿ ਉਦੋਂ ਕੱਚੇ ਹੀ ਰਸਤੇ ਹੁੰਦੇ। ਹਾਂਜੀ। ਤੇ ਗੱਡਾ ਉੱਲਰਿਆ ਹੋਇਆ ਅੱਗੇ ਨਹੀਂ ਤੀ ਜਾਂਦਾ।
ਠੀਕ ਹੈ ਜੀ।
ਤੇ ਆਹ ਹੈਗੇ ਜੀ ਇਹਦੇ ਉਹ ਆਹ ਲਾਲੂਏ ਕਹਿੰਦੇ ਆ ਜੀ।
ਪਿਛਲੇ। ਠੀਕ ਹੈ ਜੀ।
ਹਾਂ ਜੀ, ਉਸ ਤੋਂ ਲਾਲੂਏ ਤੋਂ ਭਾਵ ਹੈ ਜਦੋਂ ਗੱਡਾ ਵੀ ਜਾਣੀ ਉੱਲਰ ਜਾਂਦਾ ਹੁੰਦਾ ਤਾਂ ਇਹ ਆਪਦੇ ਆਪ ਹੀ ਪਿੱਛੇ ਲੱਗ ਜਾਂਦੇ।
ਅੱਛਾ, ਆਪਦੇ ਆਪ ਹੀ ਲੱਗ ਜਾਂਦੇ।
ਹਾਂ ਜੀ, ਹਾਂ ਜੀ।
ਇਹ ਲਮਕਦੇ ਰਹਿੰਦੇ ਨੇ।
ਹਾਂ ਜੀ, ਇਹ ਲਮਕਦੇ ਰਹਿੰਦੇ ਹੁੰਦੇ।
ਠੀਕ ਹੈ ਜੀ।
ਤੇ ਬਸ ਇਸ ਤਰ੍ਹਾਂ ਇਹ ਗੱਡੇ ਦੀ ਸ਼ਾਨ ਸੀ ਕਿਸੇ ਵਕਤ।
ਇਹ ਸਾਰਾ ਇਹ ਪਿੱਤਲ ਹੀ ਲੱਗਦਾ ਹੈ ਨਾ ਸਾਰਾ ਹੀ?
ਹਾਂ ਜੀ, ਆਹ ਹੈਗਾ ਪਿੱਤਲ ਹੈਗਾ। ਹਾਂ, ਇਹ ਸਮੇਂ ਅਨੁਸਾਰ ਇਹ ਕਿਤੋਂ ਸਾਫ਼ ਸੂਫ ਕਰ ਲੈਂਦੇ ਆ ਫਿਰ ਇਹ
ਇਹ ਤਾਂ ਚਮਕੂਗਾ ਜੀ, ਜਿਵੇਂ ਆਪਾਂ ਸਾਫ਼ ਕਰਕੇ ਸਾਰਾ ਬਿੱਡ ਕਹਿ ਸਕਦੇ ਹਾਂ।
ਹੈ ਜੀ ਗੱਡੇ ਦਾ। ਇੱਕ ਇਹਦੇ ਬਿੱਡ ਇੱਥੇ ਵੀ ਕੱਸਿਆ ਜਾਂਦਾ ਹੁੰਦਾ ਐ।
ਹੋਰ ਜੇ ਆਪਾਂ ਵੱਡਾ ਕਰ
ਹਾਂ, ਹਾਂ, ਆਹ ਦੇਖੋ, ਉਸ ਲਈ ਥਾਂ ਰੱਖਿਆ ਹੋਇਆ ਜੀ।
ਠੀਕ ਹੈ ਜੀ।
ਹਾਂ।
ਇਹਦੀ ਜਿਹੜੀਆਂ ਡਹੀਆਂ ਨੇ ਟੰਗਣ, ਇਹ ਕੀ ਕੰਮ ਕਰਦੇ ਸੀਗੇ ਜੀ?
ਇਹ ਜ਼ਮੀਨ ਹੀ ਵਾਹੁਣ ਦੇ, ਇਹ ਸਭ ਤੋਂ ਜ਼ਿਆਦਾ ਹਲ ਜਾਣੀ ਡੂੰਘੀ ਜ਼ਮੀਨ ਇਹਦੇ ਨਾਲ ਵਾਹੀ ਜਾਂਦੀ ਹੁੰਦੀ।
ਇਹਦੇ ਨਾਲ ਵਾਹੀ ਜਾਂਦੀ।
ਹਾਂ ਜੀ, ਆਹ ਲੱਕੜ ਦੀ ਚੌ ਹੈ, ਆਹ ਇਹਦਾ ਫਾਲਾ।
ਠੀਕ ਹੈ।
ਆਹ ਇਹਦੀ ਹੱਲ, ਆਹ ਇਹਦਾ ਮੁੰਨਾ।
ਠੀਕ ਹੈ।
ਤੇ ਆਹ ਜੰਘੀ, ਹੱਥੀ। ਤੇ ਇਹ ਹੈਗੀ ਜੀ ਤਰਪਾਲੀ।
ਇਹ ਕੀ ਕੰਮ ਆਉਂਦਾ ਸੀਗਾ ਜੀ ਆਹ? ਤਰਪਾਲੀ।
ਤਰਪਾਲੀ ਜਦੋਂ ਕਪਾਹ ਤੋਂ ਬਾਅਦ ਪੰਜਾਬ ਦੇ ਵਿੱਚ ਨਰਮੇ ਦੀ ਖੇਤੀ ਸ਼ੁਰੂ ਹੋਣੀ, ਵੀ ਖੁੱਡਾਂ 'ਚ ਬੀਜਦੇ ਹੁੰਦੇ।
ਹਾਂਜੀ, ਹਾਂਜੀ। ਠੀਕ ਹੈ ਜੀ।
ਵੀ ਜਿਹਨੂੰ ਆਪਾਂ ਅੱਜ ਕੱਲ੍ਹ ਵੀ ਉਹ ਕਹਿ ਸਕਦੇ ਆ, ਓਰਾ ਕਹਿ ਸਕਦੇ ਆ।
ਓਰਾ, ਹਾਂਜੀ, ਹਾਂਜੀ।
ਤਾਂ ਇਹਨੂੰ ਵੀ ਸੀਲਣ ਲਈ ਇਹ ਵਰਤਿਆ ਜਾਂਦਾ ਹੁੰਦਾ ਸੀ।
ਠੀਕ ਹੈ ਜੀ।
ਤੇ ਆਹ ਹਲ ਹੈਗਾ ਜੀ ਹਲਟਾਵਾਂ ਹਲ।
ਹਲਟਾਵਾਂ ਹਲ।
ਹਾਂ ਜੀ, ਇਹ ਹਾਂ, ਇਹ ਮਿੱਟੀ ਨੂੰ ਐ ਇੱਕ ਸਾਈਡ ਚੱਕ ਕੇ ਸਿੱਟਦਾ ਹੁੰਦਾ।
ਇੱਕ ਸਾਈਡ ਤੇ ਹਨ। ਠੀਕ ਹੈ ਜੀ।
ਇਹਨੂੰ ਬੋਲਦੇ ਆ ਜੀ ਦੋ ਪੱਖਿਆਂ ਵਾਲਾ ਹਲ।
ਠੀਕ ਹੈ।
ਕਿਉਂਕਿ ਜ਼ਮੀਨ ਨੂੰ ਐ ਸਾਈਡਾਂ ਤੇ ਦੋਹੇਂ ਪਾਸੇ ਸਿੱਟਦਾ ਰਹਿੰਦਾ।
ਠੀਕ ਹੈ ਜੀ।
ਤੇ ਇਸ ਤਰ੍ਹਾਂ ਜਾਣੀ ਇਹ ਪੁਰਾਣੇ ਜਿਹੜੇ ਹਲ ਹੈ ਜਾਂ ਗੱਡਾ ਹੈ, ਤੇ ਇਹ ਅਸੀਂ ਸਾਂਭੇ ਹੋਏ ਆ। ਤੇ ਜਾਣੀ ਜਿਹੜੇ ਲੋਕ ਆਉਂਦੇ ਇੱਥੇ, ਕੋਈ ਬੱਚੇ ਆਉਂਦੇ ਆ ਜਾਂ ਕੋਈ ਤੁਹਾਡੇ ਵਰਗੇ ਸੱਜਣ ਆਉਂਦਾ, ਸਾਨੂੰ ਬੜੀ ਖੁਸ਼ੀ ਹੁੰਦੀ ਹੈ।
ਬਹੁਤ, ਸਾਨੂੰ ਵੀ ਬਹੁਤ ਖੁਸ਼ੀ ਹੋਈ। ਅਸੀਂ ਤਾਂ, ਮੈਂ ਤਾਂ ਕਦੇ ਦੇਖਿਆ ਨਹੀਂ ਹੋਣਾ ਜੀ, ਅਸੀਂ ਤਾਂ ਕਦੇ ਬਹੁਤ ਘੱਟ, ਮੈਂ ਤਾਂ ਦੇਖੋ ਜਿਹੜੀ ਮੇਰੀ ਟੀਮ ਹੈ ਨਾਲ, ਸ਼ਾਇਦ ਇਹਨਾਂ ਨੇ ਕਦੇ ਦੇਖੇ ਨਾ।
ਹਾਂਜੀ, ਹਾਂਜੀ, ਹਾਂਜੀ।
ਬੜਾ ਚੀਜ਼ਾਂ ਦੇਖ ਕੇ ਪੁਰਾਣਾ ਵਧੀਆ ਲੱਗਦਾ ਹੈ, ਤੁਸੀਂ ਸਾਂਭੇ ਆ। ਬਹੁਤ ਤੁਸੀਂ ਵਧਾਈ ਦੇ ਪਾਤਰ ਹੋ ਵੈਸੇ, ਮੈਂ ਤਾਂ ਕਹੂੰਗਾ।
ਤੇ ਵੀਰ ਜੀ ਜਗਤਾਰ ਸਿੰਘ ਨੇ ਗੱਡਾ ਸਾਂਭਿਆ, ਦੇਖੋ ਬਹੁਤ ਵੱਡੀ ਗੱਲ ਹੈ ਜੀ, ਇਹ ਛੋਟੀ ਗੱਲ ਨਹੀਂ। ਮੈਂ ਕਹੂੰ, ਮੈਂ ਇਹਨੂੰ ਬਹੁਤ ਵੱਡੀ ਗੱਲ ਸਮਝਦਾ। ਇਹ ਜਿਹੜੀ ਇਹ ਗੱਲ ਹੈ, ਇਹ ਦੇਸ਼ਾਂ ਵਿਦੇਸ਼ਾਂ, ਵਰਲਡ ਤੱਕ, ਵਰਲਡ ਦੀਆਂ ਇੱਕ ਵਿਰਾਸਤੀ ਚੀਜ਼ਾਂ ਨੇ, ਪੁਰਾਤਨ ਚੀਜ਼ਾਂ ਨੇ ਇਹ, ਇਹਨਾਂ ਨੇ ਸਾਂਭ ਕੇ ਰੱਖੀਆਂ।
ਹਾਂਜੀ।
ਬਹੁਤ ਵੱਡੇ ਵਧਾਈ ਦੇ ਪਾਤਰ ਹੋ ਜੀ ਤੁਸੀਂ, ਬਹੁਤ ਵੱਡੀ ਗੱਲ ਹੈ, ਕਿਉਂਕਿ ਸਾਡੇ ਏਰੀਏ ਦਾ ਨਾਂ ਤੁਹਾਡੇ ਕਰਕੇ ਹੀ, ਪੁਰਾਤਨ ਚੀਜ਼ਾਂ ਕਰਕੇ ਸਾਡਾ ਵੀ ਨਾਂ ਕਿਤੇ ਨਾ ਕਿਤੇ ਸਾਡੇ ਪਿੰਡ ਦਾ ਜਦੋਂ ਅਸੀਂ ਸੁਣਦੇ ਹਾਂ ਤਾਂ ਬਹੁਤ ਖੁਸ਼ੀ ਹੁੰਦੀ ਹੈ।
ਠੀਕ ਹੈ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ, ਸਾਰੀ ਟੀਮ ਦਾ ਧੰਨਵਾਦ ਮੈਂ ਫੇਰ ਕਰਦਾ ਜੀ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਜਗਤਾਰ ਸਿੰਘ ਜੀ ਕੱਟੂ ਦਾ, ਜੋ ਇਹ ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ। ਤਾਂ ਇਹਨਾਂ ਨੇ ਸਮੇਂ ਚੋਂ ਸਮਾਂ ਕੱਢ ਕੇ ਸਾਨੂੰ ਚੀਜ਼ਾਂ ਬਾਰੇ ਜਾਣਕਾਰੀ ਦਿੱਤੀ ਤੇ ਅਸੀਂ ਤੁਹਾਨੂੰ ਵੀ ਬੇਨਤੀ ਕਰਦੇ ਹਾਂ ਵੀ ਜ਼ਰੂਰ ਪਿੰਡ ਕੱਟੂ ਬਰਨਾਲੇ ਤੋਂ 20 ਕਿਲੋਮੀਟਰ ਹੋਊਗਾ ਜੀ ਕਿ?
ਨਾ ਜੀ, ਇਹ ਸਿਰਫ 12 ਕਿਲੋਮੀਟਰ ਹੈ ਜੀ।
12 ਕਿਲੋਮੀਟਰ ਹੈ ਜੀ ਬਰਨਾਲੇ ਤੋਂ, ਸੰਗਰੂਰ ਤੋਂ ਵੀ ਨੇੜੇ ਪੈਂਦਾ, ਧਨੌਲੇ ਤੋਂ ਵੀ ਪੈਂਦਾ, ਧੂਰੀ ਤੋਂ ਵੀ ਪੈਂਦਾ।
ਹਾਂਜੀ।
ਤੇ ਤੁਸੀਂ ਜ਼ਰੂਰ ਬਾਈ ਦੇ ਇੱਥੇ ਦੇਖ ਕੇ ਜਾਇਓ। ਇੱਕ ਤਾਂ ਦੇਖੋ ਹੌਸਲਾ ਅਫਜ਼ਾਈ ਹੁੰਦੀ ਹੈ, ਇਹਨਾਂ ਨੇ ਇੰਨਾ ਸਮਾਨ ਪੁਰਾਣਾ ਸਾਂਭ ਕੇ ਰੱਖਿਆ, ਇਹ 'ਤੇ ਟਾਈਮ ਵੀ ਲੱਗਦਾ ਹੈ, ਪੈਸਾ ਵੀ, ਹਰ ਇੱਕ ਚੀਜ਼ ਲੱਗਦੀ ਹੈ। ਤੇ ਆਪਾਂ ਆਪਦੇ ਬੱਚਿਆਂ ਨੂੰ ਕੋਸ਼ਿਸ਼ ਕਰੋ ਵੀ ਚੀਜ਼ਾਂ ਦਿਖਾਈਏ, ਪੁਰਾਣੀਆਂ ਚੀਜ਼ਾਂ ਨੇ ਇਹ ਸਾਰੀਆਂ। ਸੋ ਬਾਈ ਜੀ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਟਾਈਮ ਚੋਂ ਟਾਈਮ ਕੱਢ ਕੇ ਸਾਨੂੰ ਸਮਾਂ ਦਿੱਤਾ ਜੀ।
ਠੀਕ ਹੈ ਜੀ, ਤੁਹਾਡਾ ਵੀ ਮੈਂ ਸ਼ੁਕਰੀਆ ਅਦਾ ਕਰਦਾ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਮੇਰੀਆਂ ਸਾਂਭੀਆਂ ਹੋਈਆਂ ਨੇ, ਉਹ ਤੁਹਾਡੇ ਵਰਗੇ ਜਿਹੜੇ ਇਹ ਸਾਧਨਾਂ ਰਾਹੀਂ ਜਾਂ ਚੈਨਲਾਂ ਰਾਹੀਂ ਜਿਹੜੇ ਵੀ ਸਾਡੇ ਬੱਚੇ ਅੱਜ ਫਾਰਨ ਕੰਟਰੀਆਂ 'ਚ ਗਏ ਹੋਏ ਆ ਜਾਂ ਉਹਨਾਂ ਦੇ ਬੱਚੇ ਅੱਗੇ 5-7 ਸਾਲਾਂ ਨੂੰ ਪੈਦਾ ਹੋਣਗੇ ਤੇ ਜਿਨ੍ਹਾਂ ਨੂੰ ਇਸ ਪੰਜਾਬੀ ਵਿਰਾਸਤ ਨਾਲ ਜੁੜਨ ਦਾ ਚਾਅ ਹੋਊਗਾ, ਲਗਾਓ ਹੋਊਗਾ, ਤਾਂ ਉੱਥੇ ਤੱਕ ਤੁਸੀਂ ਇਹ ਮੇਰੇ ਇਸ ਸੰਦੇਸ਼ ਨੂੰ ਪਹੁੰਚਾਉਣ ਦੇ ਵਿੱਚ ਯੋਗਦਾਨ ਪਾਓਗੇ ਤੇ ਤੁਹਾਡਾ ਵੀ ਮੈਂ ਸ਼ੁਕਰੀਆ ਅਦਾ ਕਰਦਾ। ਤੇ ਅੱਜ ਤੁਸੀਂ ਮੇਰੇ ਇਸ ਵਿਰਾਸਤ ਘਰ ਵਿੱਚ ਆਏ ਹੋ, ਤੁਹਾਡੀ ਸਾਰੀ ਜਿਹੜੀ ਨਾਲ ਤੁਹਾਡੇ ਸਾਥੀ ਨੇ, ਟੀਮ ਹੈ, ਉਹਨਾਂ ਦਾ ਮੈਂ ਸਵਾਗਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡਾ ਚੈਨਲ Channa Dhanaula ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਬੈਲ ਆਈਕਨ ਦਾ ਬਟਨ ਦਬਾਇਓ ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਸਾਡੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਜੀ।